ਖੇਡਾਂ ਵਤਨ ਪੰਜਾਬ ਦੀਆਂ ਦੀ ਲੜੀ ਦੇ ਤਹਿਤ ਬਰਨਾਲਾ ਦੇ ਵਿੱਚ ਵੀ ਖੇਡ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ ਤੇ ਇਹਨਾਂ ਖੇਡ ਮੁਕਾਬਲਿਆਂ ਦਾ ਉਦਘਾਟਨ ਬਰਨਾਲਾ ਦੇ ਬਾਬਾ ਕਾਲਾ ਮਹਿਰ ਸਟੇਡੀਅਮ ਦੇ ਵਿੱਚ ਏਡੀਸੀ ਵੱਲੋਂ ਕੀਤਾ ਗਿਆ। ਇਸ ਦੇ ਵਿੱਚ ਐਥਲੈਟਿਕਸ, ਹੈਂਡਬਾਲ, ਵੇਟਲਿਫਟਿੰਗ, ਗੱਤਕਾ, ਕਬੱਡੀ, ਖੋ-ਖੋ ਸਮੇਤ ਪਾਵਰ ਲਿਫਟਿੰਗ, ਕਬੱਡੀ ਤੇ ਕਿਕ ਬਾਕਸਿੰਗ ਸਮੇਤ ਕੁਸ਼ਤੀ, ਬੈਡਮਿੰਟਨ, ਹਾਕੀ, ਟੇਬਲ ਟੈਨਿਸ ਵਰਗੀਆਂ ਖੇਡਾਂ ਸ਼ਾਮਲ ਨੇ। ਇਸ ਮੌਕੇ ਖੇਡ ਅਫਸਰ ਨੇ ਕਿਹਾ ਕਿ ਇਹ ਖੇਡਾਂ 16 ਤੋਂ 22 ਸਤੰਬਰ ਤੱਕ ਕਰਵਾਈਆਂ ਜਾਣਗੀਆਂ ਤੇ ਇਹਨਾਂ ਖੇਡਾਂ ਦੇ ਵਿੱਚ ਪਿੰਡਾਂ, ਸ਼ਹਿਰਾਂ ਤੋਂ ਵੱਡੀ ਸੰਖਿਆ 'ਚ ਬੱਚੇ ਭਾਗ ਲੈ ਰਹੇ ਨੇ।
ਸਾਡੇ ਇੱਥੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ ਜ਼ਿਲ੍ਹਾ ਪੱਧਰੀ ਖੇਡਾਂ ਦਾ ਆਪਣੇ ਮਾਨਯੋਗ ADC ਸਾਹਿਬ ਵੱਲੋਂ ਇਹ ਉਦਘਾਟਨ ਕੀਤਾ ਜਾ ਰਿਹਾ ਹੈ ਤੇ ਇਹਦੇ ਵਿੱਚ ਇੱਥੇ ਸਾਡੇ ਕੋਲ athletics, handball, kho kho, kabaddi, volleyball, ਜਿਵੇਂ ਕਿ SD college ਦੇ ਵਿੱਚ ਨੈਟਬਾਲ, ਇਸ ਤਰ੍ਹਾਂ ਦੀਆਂ ਆਦਿ 25 ਖੇਡਾਂ ਆ ਜਿਨ੍ਹਾਂ ਦਾ ਜ਼ਿਲ੍ਹਾ ਪੱਧਰੀ ਖੇਡਾਂ 'ਤੇ ਕਰਾਇਆ ਜਾ ਰਿਹਾ ਆ। ਇਹ ਜਿਹੜੀਆਂ ਖੇਡਾਂ ਆ 16 ਤੋਂ 22 ਤਰੀਕ ਤੱਕ ਚੱਲਣਗੀਆਂ, ਜਿਹਦੇ ਵਿੱਚ ਡਿਫਰੈਂਟ ਡਿਫਰੈਂਟ ਸਾਰੇ ਮੈਕਸੀਮਮ ਪਿੰਡਾਂ ਨੇ, ਕਲੱਬਸ ਨੇ, ਸ਼ਹਿਰ ਦੇ ਬੱਚਿਆਂ ਨੇ, ਇੰਡੀਵਿਜੂਅਲ ਟੀਮ ਸਾਰੇ ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ ਤੇ ਪਹਿਲੇ ਨਾਲੋਂ ਕਾਫੀ ਜ਼ਿਆਦਾ ਪਾਰਟੀਸਪੇਸ਼ਨ ਜਿਹੜੀ ਆ ਉਹ ਇਨਕਰੀਜ਼ ਹੋ ਰਹੀ ਆ। ਖੇਡਾਂ ਵਾਲੇ ਬੱਚਿਆਂ ਨੂੰ ਇਹਦੇ 'ਚ ਡਿਸਟ੍ਰਿਕਟ ਪੱਧਰ 'ਤੇ ਤਾਂ ਜਿਹੜੇ ਬੱਚੇ ਸਿਲੈਕਟ ਹੋਣਗੇ, ਜਿਹੜੇ ਪਹਿਲੇ ਨੰਬਰ 'ਤੇ ਆਉਣਗੇ ਜਾਂ ਟੀਮ ਇਵੈਂਟਸ ਦੇ ਵਿੱਚ ਬਹੁਤ ਵਧੀਆ ਪਾਰਟੀਸਪੇਟ ਕਰਨਗੇ, ਉਹਨਾਂ ਨੂੰ ਰਾਜ ਪੱਧਰੀ ਖੇਡਾਂ ਦੇ ਵਿੱਚ ਸਿਲੈਕਟ ਕੀਤਾ ਜਾਏਗਾ ਔਰ ਇਹਨਾਂ ਦੇ ਨਾਲ ਉਹਨਾਂ ਦੇ ਸਕੂਲ ਦੇ ਵਿੱਚ ਵੀ ਆਈਡੈਂਟੀਫਿਕੇਸ਼ਨ ਹੋਏਗੀ ਕਿ ਇਹ ਬੱਚੇ ਸਕੂਲਾਂ ਦੇ ਵਿੱਚ ਵੀ ਵਧੀਆ, ਉਹਨਾਂ ਨੂੰ ਅੱਗੇ ਗਾਂਹ ਆਉਣ ਦਾ ਮੌਕਾ ਮਿਲਦਾ ਆ। ਔਰ ਸੈਕਿੰਡ ਥਿੰਗ, ਜਿਹੜਾ ਪਹਿਲਾ ਬੱਚਾ ਆਏਗਾ, ਫਸਟ ਆਏਗਾ ਰਾਜ ਪੱਧਰੀ ਖੇਡਾਂ 'ਚੋਂ, ਉਹਨਾਂ ਨੂੰ 10,000, ਸੈਕਿੰਡ ਨੂੰ 7,000 ਅਤੇ ਥਰਡ ਨੂੰ 5,000 ਦਾ ਇਨਾਮ ਦਿੱਤਾ ਜਾਏਗਾ।
ਤੇ ਕੀ ਕਹਿਣਾ ਚਾਹੁੰਦੇ ਹੋ ਆਮ ਪਬਲਿਕ ਨੂੰ ਇਹਦੇ ਬਾਰੇ, ਖੇਡਾਂ ਬਾਰੇ?
ਖੇਡਾਂ ਵਤਨ ਪੰਜਾਬ ਦੀਆਂ ਇੱਕ ਬਹੁਤ ਵਧੀਆ ਉਪਰਾਲਾ ਆ। ਇਹਦੇ ਨਾਲ ਜਿਹੜੇ ਗਰਾਊਂਡ ਖਾਲੀ ਹੋ ਰਹੇ ਸੀ ਜਾਂ ਫਿਰ ਜਿਹੜੇ ਨਸ਼ੇ ਬਹੁਤ ਜ਼ਿਆਦਾ ਵੱਧ ਰਹੇ ਸੀ, ਇਹ ਨਸ਼ਿਆਂ 'ਤੇ ਠੱਲ ਪਈ ਆ। ਇਹਦੇ ਨਾਲ ਗਰਾਊਂਡਾਂ ਦੇ ਵਿੱਚ ਦੁਬਾਰਾ ਬੱਚੇ ਵਾਪਸ ਆਉਣਾ ਸ਼ੁਰੂ ਹੋਏ ਆ।
ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਏਡੀਸੀ ਲਤੀਫ ਅਹਿਮਦ ਨੇ ਦੱਸਿਆ ਕਿ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਉਦੇਸ਼ ਨਾਲ ਖੇਡਾਂ ਕਰਵਾ ਰਹੀ ਹੈ, ਜੋ ਕਿ ਇੱਕ ਚੰਗੀ ਪਹਿਲ ਹੈ। ਬਰਨਾਲਾ ਜ਼ਿਲ੍ਹੇ ਦੇ ਵਿੱਚ ਖੇਡ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਚੰਗੇ ਪ੍ਰਬੰਧਾਂ ਦੇ ਚੱਲਦੇ ਇਹਨਾਂ ਖੇਡਾਂ ਨੂੰ ਕਰਵਾਇਆ ਜਾ ਰਿਹਾ ਹੈ।
ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਖਾਸ ਤੌਰ ਤੇ ਪੇਂਡੂ ਲੋਕਾਂ ਨੂੰ ਤੇ ਸਾਡੇ ਸਕੂਲਾਂ ਦੇ ਬੱਚਿਆਂ ਨੂੰ ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ ਨੇ ਉਹਨਾਂ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਤੇ ਜਿਹਦਾ ਬਹੁਤ ਹੀ ਵਧੀਆ ਹੁੰਗਾਰਾ ਵੀ ਹੈਗਾ। ਸਾਰੇ ਸਕੂਲਾਂ ਦੇ ਬੱਚੇ ਤੇ ਸਾਰੇ ਜਿਹੜੇ ਸਕੂਲਾਂ 'ਚ ਨਹੀਂ ਵੀ ਪੜ੍ਹਦੇ ਉਹ ਬੱਚੇ ਵੀ ਇਹ 'ਚ ਪਾਰਟੀਸਪੇਟ ਕਰ ਸਕਦੇ ਨੇ। ਸਾਡੀਆਂ ਰਵਾਇਤੀ ਗੇਮਾਂ ਜਿਹੜੀਆਂ ਅੱਜ ਨਵੇਂ ਸਾਡੇ ਮੋਬਾਈਲ ਦੇ ਜਾਂ ਡਿਜੀਟਲ ਯੁੱਗ ਦੇ ਵਿੱਚ ਅਲੋਪ ਹੁੰਦੀਆਂ ਜਾ ਰਹੀਆਂ ਸੀ, ਉਹਨਾਂ ਸਾਰੀਆਂ ਨੂੰ ਰਿਵਾਈਵ ਕਰਨ ਦਾ ਵੀ ਇੱਕ ਮੌਕਾ ਹੈਗਾ ਤੇ ਸਾਡੇ ਜ਼ਿਲ੍ਹਾ ਖੇਡ ਅਫਸਰ ਬਰਨਾਲਾ ਵੱਲੋਂ ਬਹੁਤ ਵਧੀਆ ਇੱਥੇ ਇੰਤਜ਼ਾਮ ਕੀਤੇ ਗਏ ਨੇ। ਮਾਣਯੋਗ DC ਸਾਹਿਬਾ ਵੀ ਪਿਛਲੇ ਵਾਰ ਜਦੋਂ ਫੰਕਸ਼ਨ ਦੇ ਵਿੱਚ ਆਏ ਸੀ, ਉਹਨਾਂ ਦੇ ਵੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੇਡਾਂ ਨੂੰ ਕਾਫੀ ਵਧੀਆ ਹੁੰਗਾਰਾ ਮਿਲਿਆ।
ਤੇ ਸਾਡੇ ਐਮਪੀ ਸਾਹਿਬ ਨੇ ਅੱਜ ਆਉਣਾ ਸੀ, ਉਹਨਾਂ ਨੂੰ ਕੋਈ ਜ਼ਰੂਰੀ ਰੁਝੇਵਾਂ ਹੋਣ ਕਰਕੇ ਨਹੀਂ ਆ ਸਕੇ। ਉਹ ਆਪ ਵੀ ਇੱਕ ਬੜੇ ਵਧੀਆ ਸਪੋਰਟਸ ਪਰਸਨ ਨੇ ਤੇ ਬੱਚਿਆਂ ਨੂੰ ਬਹੁਤ ਉਤਸ਼ਾਹਿਤ ਕਰਦੇ ਨੇ।
ਇਸ ਮੌਕੇ ਓਲੰਪੀਅਨ ਅਕਸ਼ਦੀਪ ਸਿੰਘ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਨੌਜਵਾਨਾਂ ਨੂੰ ਮੋਬਾਈਲ ਫੋਨ ਤੋਂ ਮੁਕਤੀ ਦਿਵਾ ਕੇ ਖੇਡ ਮੈਦਾਨਾਂ ਦੇ ਨਾਲ ਜੋੜ ਰਹੀ ਹੈ, ਜੋ ਕਿ ਇੱਕ ਚੰਗੀ ਪਹਿਲ ਹੈ, ਤੇ ਨਾਲ ਹੀ ਉਹਨਾਂ ਖੇਡ ਮੁਕਾਬਲਿਆਂ ਦੇ ਵਿੱਚ ਹਿੱਸਾ ਲੈ ਰਹੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ।
ਤੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ ਉਦਘਾਟਨ ਹੈ ਜੀ, ਤੇ ਬਹੁਤ ਵਧੀਆ ਲੱਗ ਰਿਹਾ। ਬੱਚਿਆਂ ਨੂੰ ਮੋਬਾਈਲਾਂ ਤੋਂ ਛੁਡਾ ਕੇ ਇੱਕ ਨਵਾਂ ਉਪਰਾਲਾ ਕੀਤਾ ਗਿਆ ਗਰਾਊਂਡਾਂ ਵੱਲ ਜੋੜਨ ਦਾ, ਤੇ ਜਿਨ੍ਹਾਂ ਬੱਚਿਆਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਇੱਥੋਂ ਆ ਕੇ ਅਵੇਅਰਨੈਸ ਆਉਂਦੀ ਆ ਤੇ ਖੇਡਾਂ ਬਾਰੇ ਹੋਰ ਪਤਾ ਲੱਗਦਾ, ਤੇ ਇੱਕ ਮੈਡਲ ਜਿੱਤਣ ਦੀ ਭਾਵਨਾ ਉਹਨਾਂ ਦੇ ਅੰਦਰ ਪੈਦਾ ਹੁੰਦੀ ਆ, ਜਿਸ ਕਰਕੇ ਉਹ ਹੋਰ ਪ੍ਰੈਕਟਿਸ ਕਰਦੇ ਆ ਆਪਣੇ ਹੋਮ ਗਰਾਊਂਡਾਂ ਦੇ ਵਿੱਚ, ਤੇ ਗਰਾਊਂਡਾਂ ਵੱਲ ਆਉਂਦੇ ਨੇ ਤੇ ਗਰਾਊਂਡਾਂ ਨਾਲ ਜੁੜਦੇ ਨੇ, ਅੱਗੇ ਮਿਹਨਤ ਕਰਕੇ ਮੈਡਲ ਦੀ ਉਹ ਸੋਚ ਰੱਖਦੇ ਨੇ, ਤੇ ਗਰਾਊਂਡਾਂ ਵੱਲ ਉਹਨਾਂ ਨੂੰ ਅੱਜ ਜੁੜੇ ਦੇਖ ਕੇ ਬਹੁਤ ਵਧੀਆ ਲੱਗ ਰਿਹਾ। ਹਾਂਜੀ, ਇਹ ਨਸ਼ੇ ਦਾ ਇੱਕ ਲੱਕ ਤੋੜਨ ਵਾਲੀ ਗੱਲ ਹੈ ਕਿ ਖੇਡਾਂ ਹੋ ਰਹੀਆਂ ਨੇ, ਬੱਚੇ ਨਵੀਂ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਉਹ ਗਰਾਊਂਡਾਂ ਵੱਲ ਲੱਗ ਰਹੀ ਆ, ਤੇ ਇਸੇ ਪ੍ਰੋਗਰਾਮਾਂ ਨਾਲ ਹੀ ਨਸ਼ੇ ਨੂੰ ਠੱਲ ਪਾਈ ਜਾ ਸਕਦੀ ਆ, ਤੇ ਇੱਕ ਬਹੁਤ ਵਧੀਆ ਪ੍ਰੋਗਰਾਮ ਆ ਤੇ ਇੱਕ ਬਹੁਤ ਵਧੀਆ ਦਿਸ਼ਾ ਨਿਰਦੇਸ਼ ਆ ਬੱਚਿਆਂ ਵਾਸਤੇ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।